Time Square ਤੇ ਛਾਇਆ ਛੋਟਾ sidhumoosewala। ਦੇਖੋ ਛੋਟੇ ਸਿੱਧੂ ਦੇ Time Square ਤੇ ਚਰਚੇ। ਮੂਸੇਵਾਲਾ ਦੇ ਫੈਨ ਨੇ ਦਿਖਾਇਆ ਆਪਣਾ ਪਿਆਰ। ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਇੱਕ ਵਾਰ ਮੁੜ ਤੋਂ ਰੌਣਕਾਂ ਲੱਗੀਆਂ ਨੇ। ਬੀਤੇ ਐਤਵਾਰ ਹਵੇਲੀ ਦਾ ਚਿਰਾਗ ਮੁੜ ਆਇਆ ਹੈ। ਇਸ ਸੁੰਨੀ ਹਵੇਲੀ ਦਾ ਵਾਰਸ ਜੋ ਵੱਡੇ ਪੈਰੀਂ ਇਸ ਜਹਾਨੋਂ ਗਿਆ ਸੀ, ਉਹ ਨਿੱਕੇ ਪੈਰੀਂ ਇਸ ਜਹਾਨ ਤੇ ਮੁੜ ਆਇਆ ਹੈ ਅਤੇ ਉਸ ਦੇ ਆਉਣ ਨਾਲ ਮੁੜ ਆਈਆਂ ਨੇ ਬਾਪੂ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਦੀਆਂ ਖੁਸ਼ੀਆਂ, ਜਿਨ੍ਹਾਂ ਨੂੰ ਜਿਉਣ ਦਾ ਸਹਾਰਾ ਮਿਲ ਗਿਆ। ਸੋਸ਼ਲ ਮੀਡੀਆ ਤੇ ਸਿੱਧੂ ਪਰਿਵਾਰ ਨੂੰ ਵਧਾਈਆਂ ਮਿਲ ਰਹੀਆਂ ਨੇ ਅਤੇ ਪੂਰੇ ਮੂਸੇ ਪਿੰਡ ਦੇ ਵਿੱਚ ਤਿਉਹਾਰ ਵਰਗਾ ਮਾਹੌਲ ਬਣਿਆ ਹੋਇਆ ਹੈ। ਜਿੱਥੇ ਹਰ ਪਾਸੇ ਛੋਟੇ ਸਿੱਧੂ ਦੇ ਦੁਨੀਆ ਤੇ ਆਉਣ ਦੇ ਚਰਚੇ ਨੇ, ਉੱਥੇ ਹੀ ਪੂਰੀ ਪੰਜਾਬੀ ਇੰਡਸਟਰੀ ਨੇ ਮੂਸੇਵਾਲੇ ਦੇ ਛੋਟੇ ਭਰਾ ਦਾ ਨਿੱਘਾ ਸਵਾਗਤ ਕੀਤਾ ਹੈ। ਭਾਵੇਂ ਸੋਸ਼ਲ ਮੀਡੀਆ ਹੋਵੇ, ਭਾਵੇਂ ਲਾਈਵ ਸ਼ੋਅ ਦੇ ਵਿੱਚ, ਗਾਇਕ ਨੇ ਮੂਸੇਵਾਲੇ ਦੇ ਛੋਟੇ ਭਰਾ ਦੇ ਦੁਨੀਆ ਦੇ ਆਉਣ ਤੇ ਉਸ ਨੂੰ ਵਧਾਈਆਂ ਦਿੱਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦੀ ਫੋਟੋ Time Square ਤੇ ਆਈ ਹੈ। ਹੁਣ ਸਿੱਧੂ ਦੇ ਛੋਟੇ ਭਰਾ ਦੀ ਫੋਟੋ Time Square ਤੇ ਛਾਈ ਹੋਈ ਹੈ। ਛੋਟੇ ਸਿੱਧੂ ਦੇ ਵੀ ਹੁਣ Time Square ਤੇ ਚਰਚੇ ਹੋਣੇ ਸ਼ੁਰੂ ਹੋ ਗਏ ਨੇ। ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਤੁਸੀਂ ਵੀ ਦੇਖੋ ਜ਼ਰਾ ਇੱਕ ਵਾਰ ਇਹ ਵੀਡੀਓ। ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਇੱਕ ਵਾਰ ਮੁੜ ਤੋਂ ਰੌਣਕਾਂ ਲੱਗੀਆਂ ਨੇ। ਬੀਤੇ ਐਤਵਾਰ ਹਵੇਲੀ ਦਾ ਚਿਰਾਗ ਮੁੜ ਆਇਆ ਹੈ। ਇਸ ਸੁੰਨੀ ਹਵੇਲੀ ਦਾ ਵਾਰਸ ਜੋ ਵੱਡੇ ਪੈਰੀਂ ਇਸ ਜਹਾਨੋਂ ਗਿਆ ਸੀ, ਉਹ ਨਿੱਕੇ ਪੈਰੀਂ ਇਸ ਜਹਾਨ ਤੇ ਮੁੜ ਆਇਆ ਹੈ ਅਤੇ ਉਸ ਦੇ ਆਉਣ ਨਾਲ ਮੁੜ ਆਈਆਂ ਨੇ ਬਾਪੂ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਦੀਆਂ ਖੁਸ਼ੀਆਂ, ਜਿਨ੍ਹਾਂ ਨੂੰ ਜਿਉਣ ਦਾ ਸਹਾਰਾ ਮਿਲ ਗਿਆ। ਸੋਸ਼ਲ ਮੀਡੀਆ ਤੇ ਸਿੱਧੂ ਪਰਿਵਾਰ ਨੂੰ ਵਧਾਈਆਂ ਮਿਲ ਰਹੀਆਂ ਨੇ ਅਤੇ ਪੂਰੇ ਮੂਸੇ ਪਿੰਡ ਦੇ ਵਿੱਚ ਤਿਉਹਾਰ ਵਰਗਾ ਮਾਹੌਲ ਬਣਿਆ ਹੋਇਆ ਹੈ। ਜਿੱਥੇ ਹਰ ਪਾਸੇ ਛੋਟੇ ਸਿੱਧੂ ਦੇ ਦੁਨੀਆ ਤੇ ਆਉਣ ਦੇ ਚਰਚੇ ਨੇ, ਉੱਥੇ ਹੀ ਪੂਰੀ ਪੰਜਾਬੀ ਇੰਡਸਟਰੀ ਨੇ ਮੂਸੇਵਾਲੇ ਦੇ ਛੋਟੇ ਭਰਾ ਦਾ ਨਿੱਘਾ ਸਵਾਗਤ ਕੀਤਾ ਹੈ। ਭਾਵੇਂ ਸੋਸ਼ਲ ਮੀਡੀਆ ਹੋਵੇ, ਭਾਵੇਂ ਲਾਈਵ ਸ਼ੋਅ ਦੇ ਵਿੱਚ, ਗਾਇਕ ਨੇ ਮੂਸੇਵਾਲੇ ਦੇ ਛੋਟੇ ਭਰਾ ਦੇ ਦੁਨੀਆ ਦੇ ਆਉਣ ਤੇ ਉਸ ਨੂੰ ਵਧਾਈਆਂ ਦਿੱਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦੀ ਫੋਟੋ Time Square ਤੇ ਆਈ ਹੈ। ਹੁਣ ਸਿੱਧੂ ਦੇ ਛੋਟੇ ਭਰਾ ਦੀ ਫੋਟੋ Time Square ਤੇ ਛਾਈ ਹੋਈ ਹੈ। ਛੋਟੇ ਸਿੱਧੂ ਦੇ ਵੀ ਹੁਣ Time Square ਤੇ ਚਰਚੇ ਹੋਣੇ ਸ਼ੁਰੂ ਹੋ ਗਏ ਨੇ। ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਤੁਸੀਂ ਵੀ ਦੇਖੋ ਜ਼ਰਾ ਇੱਕ ਵਾਰ ਇਹ ਵੀਡੀਓ। ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਇੱਕ ਵਾਰ ਮੁੜ ਤੋਂ ਰੌਣਕਾਂ ਲੱਗੀਆਂ ਨੇ। ਬੀਤੇ ਐਤਵਾਰ ਹਵੇਲੀ ਦਾ ਚਿਰਾਗ ਮੁੜ ਆਇਆ ਹੈ। ਇਸ ਸੁੰਨੀ ਹਵੇਲੀ ਦਾ ਵਾਰਸ ਜੋ ਵੱਡੇ ਪੈਰੀਂ ਇਸ ਜਹਾਨੋਂ ਗਿਆ ਸੀ, ਉਹ ਨਿੱਕੇ ਪੈਰੀਂ ਇਸ ਜਹਾਨ ਤੇ ਮੁੜ ਆਇਆ ਹੈ ਅਤੇ ਉਸ ਦੇ ਆਉਣ ਨਾਲ ਮੁੜ ਆਈਆਂ ਨੇ ਬਾਪੂ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਦੀਆਂ ਖੁਸ਼ੀਆਂ, ਜਿਨ੍ਹਾਂ ਨੂੰ ਜਿਉਣ ਦਾ ਸਹਾਰਾ ਮਿਲ ਗਿਆ। ਸੋਸ਼ਲ ਮੀਡੀਆ ਤੇ ਸਿੱਧੂ ਪਰਿਵਾਰ ਨੂੰ ਵਧਾਈਆਂ ਮਿਲ ਰਹੀਆਂ ਨੇ ਅਤੇ ਪੂਰੇ ਮੂਸੇ ਪਿੰਡ ਦੇ ਵਿੱਚ ਤਿਉਹਾਰ ਵਰਗਾ ਮਾਹੌਲ ਬਣਿਆ ਹੋਇਆ ਹੈ। ਜਿੱਥੇ ਹਰ ਪਾਸੇ ਛੋਟੇ ਸਿੱਧੂ ਦੇ ਦੁਨੀਆ ਤੇ ਆਉਣ ਦੇ ਚਰਚੇ ਨੇ, ਉੱਥੇ ਹੀ ਪੂਰੀ ਪੰਜਾਬੀ ਇੰਡਸਟਰੀ ਨੇ ਮੂਸੇਵਾਲੇ ਦੇ ਛੋਟੇ ਭਰਾ ਦਾ ਨਿੱਘਾ ਸਵਾਗਤ ਕੀਤਾ ਹੈ। ਭਾਵੇਂ ਸੋਸ਼ਲ ਮੀਡੀਆ ਹੋਵੇ, ਭਾਵੇਂ ਲਾਈਵ ਸ਼ੋਅ ਦੇ ਵਿੱਚ, ਗਾਇਕ ਨੇ ਮੂਸੇਵਾਲੇ ਦੇ ਛੋਟੇ ਭਰਾ ਦੇ ਦੁਨੀਆ ਦੇ ਆਉਣ ਤੇ ਉਸ ਨੂੰ ਵਧਾਈਆਂ ਦਿੱਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦੀ ਫੋਟੋ Time Square ਤੇ ਆਈ ਹੈ। ਹੁਣ ਸਿੱਧੂ ਦੇ ਛੋਟੇ ਭਰਾ ਦੀ ਫੋਟੋ Time Square ਤੇ ਛਾਈ ਹੋਈ ਹੈ। ਛੋਟੇ ਸਿੱਧੂ ਦੇ ਵੀ ਹੁਣ Time Square ਤੇ ਚਰਚੇ ਹੋਣੇ ਸ਼ੁਰੂ ਹੋ ਗਏ ਨੇ। ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਤੁਸੀਂ ਵੀ ਦੇਖੋ ਜ਼ਰਾ ਇੱਕ ਵਾਰ ਇਹ ਵੀਡੀਓ।
sidhumoosewala ਦੀ ਹਵੇਲੀ ਦੇ ਵਿੱਚ ਇੱਕ ਵਾਰ ਮੁੜ ਤੋਂ ਰੌਣਕਾਂ ਲੱਗੀਆਂ ਨੇ। ਬੀਤੇ ਐਤਵਾਰ ਹਵੇਲੀ ਦਾ ਚਿਰਾਗ ਮੁੜ ਆਇਆ ਹੈ। ਇਸ ਸੁੰਨੀ ਹਵੇਲੀ ਦਾ ਵਾਰਸ ਜੋ ਵੱਡੇ ਪੈਰੀਂ ਇਸ ਜਹਾਨੋਂ ਗਿਆ ਸੀ, ਉਹ ਨਿੱਕੇ ਪੈਰੀਂ ਇਸ ਜਹਾਨ ਤੇ ਮੁੜ ਆਇਆ ਹੈ ਅਤੇ ਉਸ ਦੇ ਆਉਣ ਨਾਲ ਮੁੜ ਆਈਆਂ ਨੇ ਬਾਪੂ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਦੀਆਂ ਖੁਸ਼ੀਆਂ, ਜਿਨ੍ਹਾਂ ਨੂੰ ਜਿਉਣ ਦਾ ਸਹਾਰਾ ਮਿਲ ਗਿਆ। ਸੋਸ਼ਲ ਮੀਡੀਆ ਤੇ ਸਿੱਧੂ ਪਰਿਵਾਰ ਨੂੰ ਵਧਾਈਆਂ ਮਿਲ ਰਹੀਆਂ ਨੇ ਅਤੇ ਪੂਰੇ ਮੂਸੇ ਪਿੰਡ ਦੇ ਵਿੱਚ ਤਿਉਹਾਰ ਵਰਗਾ ਮਾਹੌਲ ਬਣਿਆ ਹੋਇਆ ਹੈ। ਜਿੱਥੇ ਹਰ ਪਾਸੇ ਛੋਟੇ ਸਿੱਧੂ ਦੇ ਦੁਨੀਆ ਤੇ ਆਉਣ ਦੇ ਚਰਚੇ ਨੇ, ਉੱਥੇ ਹੀ ਪੂਰੀ ਪੰਜਾਬੀ ਇੰਡਸਟਰੀ ਨੇ ਮੂਸੇਵਾਲੇ ਦੇ ਛੋਟੇ ਭਰਾ ਦਾ ਨਿੱਘਾ ਸਵਾਗਤ ਕੀਤਾ ਹੈ। ਭਾਵੇਂ ਸੋਸ਼ਲ ਮੀਡੀਆ ਹੋਵੇ, ਭਾਵੇਂ ਲਾਈਵ ਸ਼ੋਅ ਦੇ ਵਿੱਚ ਗਾਇਕ ਨੇ ਮੂਸੇਵਾਲੇ ਦੇ ਛੋਟੇ ਭਰਾ ਦੇ ਦੁਨੀਆ ਦੇ ਆਉਣ ਤੇ ਉਸ ਨੂੰ ਵਧਾਈਆਂ ਦਿੱਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦੀ ਫੋਟੋ Time Square ਤੇ ਆਈ ਹੈ। ਹੁਣ ਸਿੱਧੂ ਦੇ ਛੋਟੇ ਭਰਾ ਦੀ ਫੋਟੋ Time Square ਤੇ ਛਾਈ ਹੋਈ ਹੈ। ਛੋਟੇ ਸਿੱਧੂ ਦੇ ਵੀ ਹੁਣ Time Square ਤੇ ਚਰਚੇ ਹੋਣੇ ਸ਼ੁਰੂ ਹੋ ਗਏ ਨੇ। ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਤੁਸੀਂ ਵੀ ਦੇਖੋ ਜ਼ਰਾ ਇੱਕ ਵਾਰ ਇਹ ਵੀਡੀਓ।